ਫਿਰੋਜ਼ਪੁਰ ਬੇਅਦਬੀ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਹੈ, ਜਹਾਂ ਗੁਰੂ ਘਰ ਦੇ ਅੰਦਰ ਬੇਅਦਬੀ ਕਰਦਾ ਨਜ਼ਰ ਆ ਰਿਹਾ ਮੁਲਜ਼ਮ। ਮੁਲਜ਼ਮ ਨੂੰ ਲੋਕਾਂ ਨੇ ਇੱਥੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦਿਮਾਗੀ ਤੌਰ ਤੇ ਪਰੇਸ਼ਾਨ ਕਰਾਰ ਦਿੱਤਾ ਸੀ, ਪਰ ਹੁਣ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਨਜ਼ਰ ਆ ਰਿਹਾ ਕਿ ਗੁਰੂ ਘਰ ਦੇ ਅੰਦਰ ਇਹ ਸ਼ਖਸ ਬੇਅਦਬੀ ਕਰ ਰਿਹਾ ਸੀ। ਜਿਹਾਂ ਤਸਵੀਰਾਂ ਜਿਹੜੀਆਂ ਕਿ ਤੁਹਾਨੂੰ ਅਸੀਂ ਧੁੰਦਲੀਆਂ ਕਰਕੇ ਵਿਖਾ ਰਹੇ ਹਾਂ, ਇਸ ਦੇ ਵਿੱਚ ਸਾਫ਼ ਤੌਰ ਤੇ, ਸਪਸ਼ਟ ਤੌਰ ਤੇ ਵਿਖਾਈ ਦਿੰਦਾ ਹੈ ਸ਼ਖਸ ਬੇਅਦਬੀ ਕਰਦਾ ਹੋਇਆ ਕੈਮਰੇ ਦੇ ਵਿੱਚ ਕੈਦ ਹੁੰਦਾ ਹੈ। ਤੁਹਾਨੂੰ ਦੱਸ ਦਈਏ, ਇਸ ਸ਼ਖਸ ਨੂੰ ਮਾਰ ਦਿੱਤਾ ਗਿਆ ਸੀ। ਫਿਰੋਜ਼ਪੁਰ ਦੀ ਇਹ ਘਟਨਾ, ਫਿਰੋਜ਼ਪੁਰ ਬੇਅਦਬੀ ਮਾਮਲੇ ਦੀ ਇਹ ਸੀਸੀਟੀਵੀ ਤਸਵੀਰਾਂ ਹੁਣ ਜੋ ਸਾਹਮਣੇ ਆਈਆਂ, ਗੁਰੂ ਘਰ ਦੇ ਅੰਦਰ ਬੇਅਦਬੀ ਕਰਦਾ ਸ਼ਖਸ ਸਾਫ਼ ਕੈਮਰੇ ਦੇ ਵਿੱਚ ਕੈਦ ਹੁੰਦਾ ਹੈ। ਤੇ ਦੱਸ ਦਈਏ ਇੱਕ ਵਾਰ ਮੁੜ ਤੋਂ ਇਸ ਮੁਲਜ਼ਮ ਨੂੰ ਲੋਕਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਇਸ ਸ਼ਖਸ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਾਰ ਦਿੱਤਾ ਸੀ ਕਿ ਇਹ ਸ਼ਖਸ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਪਰ ਹੁਣ ਜੋ ਨਵੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਇਸ ਨੂੰ ਵੇਖ ਕੇ ਸਾਫ਼ ਸਿੱਧੇ ਤੌਰ ਦੇ ਉੱਪਰ ਕੋਈ ਵੀ ਵੇਖਣ ਵਾਲਾ ਕਹਿ ਸਕਦਾ ਹੈ ਕਿ ਜਾਣਬੁੱਝ ਕੇ ਇਹ ਸ਼ਰਾਰਤ ਕੀਤੀ ਗਈ, ਜਾਣਬੁੱਝ ਕੇ ਬੇਅਦਬੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੁਰੂ ਘਰ ਦੇ ਅੰਦਰ ਜਾਂਦਾ ਹੈ, ਗੁਰੂ ਸਾਹਿਬ ਦੇ ਅੰਗ ਇੱਥੇ ਪਾੜਦਾ, ਬੇਅਦਬੀ ਕੀਤੀ ਗਈ ਇਸ ਸ਼ਖਸ ਵੱਲੋਂ। ਸਰਬਜੀਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ ਇਸੇ ਖਬਰ ਤੇ ਹੋਰ ਅਪਡੇਟ ਦੇਣ ਦੇ ਲਈ। ਸਰਬਜੀਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਬੇਅਦਬੀ ਕਰਦਾ ਹੈ ਸ਼ਖਸ ਜਿਹੜਾ ਕੈਮਰੇ 'ਚ ਕੈਦ ਹੋਇਆ ਹੈ, ਹੁਣ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਪਰਿਵਾਰਕ ਮੈਂਬਰਾਂ ਦੇ ਉਹ ਬਿਆਨ ਵੀ ਚੇਤੇ ਆਂਦੇ ਜਦੋਂ ਕਿਹਾ ਗਿਆ ਸੀ ਉਹਨਾਂ ਵੱਲੋਂ ਕਿ ਇਹ ਸ਼ਖਸ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਪਰ ਸੀਸੀਟੀਵੀ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ।
ਬਿਲਕੁਲ ਅਮਿਤ ਜੀ, ਇਹ ਕਹਿ ਸਕਦੇ ਹਾਂ ਵੀ ਜਿਹੜੀ ਕੱਲ ਘਟਨਾ ਜਿਹੜੀ ਵਾਪਰੀ ਹੈ ਬੇਅਦਬੀ ਦੀ, ਉਹਦੇ ਵਿੱਚ ਇੱਕ ਨਵਾਂ ਮੋੜ ਜਿਹੜਾ ਉਹ ਦਿਖਾਈ ਦਿੰਦਾ, ਕਿਉਂਕਿ ਜਦੋਂ ਬੇਅਦਬੀ ਹੋਈ ਸੀਗੀ ਔਰ ਪਰਿਵਾਰ ਨੇ ਬੜੇ ਅਜੀਬੋ-ਗਰੀਬ ਜਿਹੜੇ ਆਰੋਪ ਲਗਾਏ ਸੀਗੇ ਵੀ ਆਪਣੇ ਪੁੱਤਰ ਨੂੰ ਜਿਹੜਾ ਵੀ ਉਹਨਾਂ ਨੇ ਕਿਹਾ ਸੀਗਾ ਵੀ ਉਹਨਾਂ ਦੇ ਦਿਮਾਗ ਜਿਹੜਾ ਬਿਲਕੁਲ ਸਹੀ ਤਰ੍ਹਾਂ ਕੰਮ ਨਹੀਂ ਕਰਦਾ, ਜਿਸ ਨੂੰ ਲੈ ਕੇ ਉਹਨਾਂ ਨੇ ਸਵਾਲ ਉਠਾਏ ਸੀ ਵੀ ਉਹਦੇ ਬਾਪ ਨੇ ਜਿਹੜਾ ਮ੍ਰਿਤਕ ਹੋ ਗਿਆ ਜਿਹੜਾ ਆਰੋਪੀ ਸੀਗਾ, ਵੀ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਬਚਾਉਂਦਾ ਰਿਹਾ ਲੇਕਿਨ ਕਿਸੇ ਨੇ ਮਤਲਬ ਉਹਦੀ ਗੱਲ ਨਹੀਂ ਸੁਣੀ। ਲੇਕਿਨ ਜਿਹੜੀ ਅੱਜ ਸੀਸੀਟੀਵੀ ਜਿਹੜੀਆਂ ਸਾਹਮਣੇ ਆਈਆਂ ਉਹ ਸਾਫ਼ ਤੌਰ ਤੇ ਦਰਸਾ ਰਹੀਆਂ ਵੀ ਕਿਸ ਤਰ੍ਹਾਂ ਉਹ ਨੋਰਮਲ ਤਰ੍ਹਾਂ ਜਿਹੜਾ ਉਹ ਅੰਦਰ ਆਉਂਦਾ, ਨੋਰਮਲ ਤਰ੍ਹਾਂ ਉਹ ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਪਹੁੰਚਦਾ ਤੇ ਜਿਹੜੇ ਅੰਗ ਨੂੰ ਉਹਨੂੰ ਫਾੜਦਾ ਤੇ ਉਸ ਤੋਂ ਬਾਅਦ ਉਹ ਫਾੜ ਕੇ ਤੇ ਬਾਹਰ ਜਿਹੜਾ ਉਹ ਜਾਂਦਾ ਦਿਖਾਈ ਦੇ ਰਿਹਾ, ਜੋ ਆਪਣੇ ਆਪ 'ਚ ਦਰਸਾ ਰਿਹਾ ਵੀ ਜੋ ਉਹਨਾਂ ਨੇ ਦਾਅਵੇ ਕੀਤੇ ਸੀਗੇ ਉਹ ਉਹਨਾਂ ਨੂੰ ਜਿਹੜਾ ਝੁਠਲਾਉਂਦੀਆਂ ਇਹ ਤਸਵੀਰਾਂ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ।
ਜੀ
ਨਹੀਂ ਦੇ ਰਿਹਾ ਵੀ ਮਤਲਬ ਕਿ ਖੁਦ ਜਿਹੜੀ ਆ ਵੀ ਇੱਕ ਮਨਸ਼ਾ ਲੈ ਕੇ ਅੰਦਰ ਜਿਹੜਾ ਵੜਿਆ ਗਿਆ ਵੀ ਉਸੇ ਸੋਚ ਨੂੰ ਲੈ ਕੇ ਕਿ ਇਹ ਬੇਅਦਬੀ ਜਿਹੜੀ ਕਰਨੀ ਹੈ ਉਹ ਜਿਹੜੀ ਸਾਫ਼ ਤੌਰ ਤੇ ਦਰਸਾਉਂਦੀ ਹੈ ਉਹ ਦਿਖਾਈ ਦੇ ਰਹੀ ਹੈ। ਜੀ ਅਮਿਤ।
ਬਿਲਕੁਲ ਵਾਕਈ ਜੀ, ਪਹਿਲਾਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਕਿ ਸਿੱਖ ਹਿਰਦਿਆਂ ਨੂੰ ਸੱਟ ਮਾਰਦੀਆਂ, ਅਜਿਹੀਆਂ ਬੇਅਦਬੀ ਦੀ ਘਟਨਾ ਅਸੀਂ ਵੇਖ ਚੁੱਕੇ ਹਾਂ। ਵਾਰ-ਵਾਰ ਅਜਿਹੀਆਂ ਘਟਨਾਵਾਂ ਦਾ ਹੋਣਾ, ਵਾਰ-ਵਾਰ ਪਿੰਡ ਵਾਸੀ ਜਿਹੜੇ ਲੋਕ ਨੇ, ਜਿਹੜੀ ਸੰਗਤ ਹੈ, ਉਹੀ ਕਹਿੰਦੀ ਹੈ ਕਿ ਇਸ ਦੇ ਪਿੱਛੇ ਆਖਰਕਾਰ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ। ਇਹ ਵੀ ਇੱਕ ਵੱਡਾ ਸਵਾਲ ਲਗਾਤਾਰ ਬਰਕਰਾਰ ਹੈ।
ਸਰਬਜੀਤ।
ਜੀ ਜੀ ਅਮਿਤ, ਬਿਲਕੁਲ ਵੀ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਇਸ ਚੀਜ਼ ਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਪਿੱਛੇ ਕੋਈ ਨਾ ਕੋਈ ਤਾਕਤਾਂ ਜਿਹੜੀਆਂ ਕੰਮ ਕਰਦੀਆਂ ਪਈਆਂ, ਜਿਹੜੀਆਂ ਬੇਅਦਬੀ ਜਿਹੜੀਆਂ ਉਹ ਕਰਵਾਉਂਦੀਆਂ ਨਜ਼ਰ ਆ ਰਹੀਆਂ, ਕਿਉਂਕਿ ਚੁਣਾਵੀ ਦਿਨ ਹੈ, ਚੁਣਾਵੀ ਦਿਨਾਂ ਵਿੱਚ ਜਿਹੜੇ ਮਾਹੌਲ ਹੈ ਉਹ ਖਰਾਬ ਕਰਨ ਦੀ ਮਨਸ਼ਾ ਨੂੰ ਲੈ ਕੇ ਵੀ ਇਹ ਜਿਹੜੀਆਂ ਚੀਜ਼ਾਂ ਉਹ ਕੀਤੀਆਂ ਜਾ ਰਹੀਆਂ ਨੇ, ਤੇ ਇਸ ਤੋਂ ਪਰਦਾ ਜਿਹੜਾ ਉੱਠਣਾ ਚਾਹੀਦਾ। ਲੇਕਿਨ ਜਿਹੜੀਆਂ ਏਜੰਸੀਆਂ ਹੈਗੀਆਂ, ਪੰਜਾਬ ਦੀ ਏਜੰਸੀਆਂ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸੀਆਈਡੀ ਹੈ, ਚਾਹੇ ਕੋਈ ਆਈਬੀ ਹੈ, ਮਤਲਬ ਉਹਨਾਂ ਏਜੰਸੀਆਂ ਨੂੰ ਇਸ ਚੀਜ਼ ਤੋਂ ਪਰਦਾ ਜ਼ਰੂਰ ਉਠਾਉਣਾ ਚਾਹੀਦਾ ਵੀ ਇਹੋ ਜਿਹੀ ਜਿਹੜੀਆਂ ਵਾਰਦਾਤਾਂ ਇਹਦੇ ਪਿੱਛੇ ਕੌਣ ਜਿਹੜੇ ਸ਼ਖਸ ਨੇ, ਕੌਣ ਜਿਹੜੀਆਂ ਤਾਕਤਾਂ ਨੇ ਜੋ ਇਸ ਕੰਮ ਨੂੰ ਜਿਹੜੇ ਕਰਵਾਉਣ ਵਾਸਤੇ ਜਿਹੜਾ ਉਹ ਨੌਜਵਾਨਾਂ ਨੂੰ ਮਜਬੂਰ ਕਰਦੀਆਂ ਤੇ ਉਹਨਾਂ ਕੋਲ ਗਲਤ ਕੰਮ ਕਰਵਾ ਰਹੀਆਂ ਨੇ ਤੇ ਉਹਨਾਂ ਨੂੰ ਗਲਤ ਰਸਤੇ ਜਿਹੜੀਆਂ ਪਾ ਰਹੀਆਂ ਨੇ।
ਹੂੰ
ਲੇਕਿਨ ਹਜੇ ਤੱਕ ਇਹ ਸਰਕਾਰਾਂ ਦੋਸ਼ ਪ੍ਰਤੀ ਦੋਸ਼ ਹੀ ਜਿਹੜੀਆਂ ਲਗਾਉਂਦੀਆਂ ਦਿਖਾਈ ਦਿੰਦੀਆਂ, ਲੇਕਿਨ ਇਹਦੇ ਉੱਤੇ ਜਿਹੜਾ ਪਰਦਾ ਉਠਾਉਣ ਵਿੱਚ ਉਹ ਕਹਿੰਦੇ ਵੀ ਸਫਲ ਨਹੀਂ ਹੋ ਪਾਇਆ, ਵਿਫਲ ਹੀ ਜਿਹੜੀਆਂ ਸਾਬਤ ਹੋ ਰਹੀਆਂ।
ਹੂੰ ਹੂੰ
ਸਰਕਾਰਾਂ ਦੇ ਸਵਾਲ, ਪ੍ਰਸ਼ਾਸਨ ਦੇ ਸਵਾਲ ਜਿਹੜੇ ਖੜੇ ਹੁੰਦੇ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਤੇ ਉਹਨਾਂ ਨੂੰ ਇਹ ਚੀਜ਼ਾਂ ਦਾ ਜਿਹੜਾ ਜਵਾਬ ਦੇਣਾ ਪਵੇਗਾ ਵੀ ਆਖਿਰ ਇਹਨਾਂ ਪਿੱਛੇ ਕੌਣ ਹੈ ਤੇ ਉਸ ਤੋਂ ਪਰਦਾ ਕਿਉਂ ਨਹੀਂ ਉਠਾਇਆ ਜਾਂਦਾ, ਕਿਉਂ ਇੱਕ ਖਾਨਾ ਪੂਰਤੀ ਕਰਕੇ ਐਫ ਆਈ ਆਰ ਮ੍ਰਿਤਕ ਤੇ ਐਫ ਆਈ ਆਰ ਕਰ ਦਿੱਤੀ ਗਈ, ਉਸ ਤੋਂ ਬਾਅਦ ਵੇਖ ਕੇ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਏਗਾ, ਲੇਕਿਨ ਜੋ ਇਹਦੇ ਪਿੱਛੇ ਸਾਜ਼ਿਸ਼ਾਂ ਕੰਮ ਕਰਦੀਆਂ ਉਹਦੇ ਤੋਂ ਅਜੇ ਤੱਕ ਪਰਦਾ ਜਿਹੜਾ ਉਠਾਇਆ ਨਹੀਂ ਗਿਆ ਤੇ ਨਾ ਹੀ ਅਜੇ ਉਠਾਇਆ ਜਾ ਰਿਹਾ।
ਹੂੰ ਹੂੰ ਬਿਲਕੁਲ ਬਿਲਕੁਲ
ਜੀ ਅਮਿਤ।
ਬਿਲਕੁਲ, ਔਰ ਨਾਲ ਹੀ ਕਈ ਵਾਰ ਜਦ ਬੇਅਦਬੀ ਦੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਵੱਖ-ਵੱਖ ਢੰਗ ਦੇ ਬਿਆਨ ਨਿਕਲ ਕੇ ਸਾਹਮਣੇ ਆਉਂਦੇ ਨੇ। ਲੰਘੇ ਦਿਨ ਵੀ ਅਸੀਂ ਵੇਖਿਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਖਾਸ ਤੌਰ ਤੇ ਨਿਸ਼ਾਨੇ ਸਾਧੇ ਜਾਂਦੇ ਨੇ ਉਹਨਾਂ ਧਾਰਮਿਕ ਆਗੂਆਂ ਦੇ ਉੱਪਰ ਜਿਹੜੇ ਕਿ ਪਹਿਲਾਂ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਬੜੇ ਜ਼ਿਆਦਾ ਹਮਲਾਵਰ ਹੁੰਦੇ ਸੀ, ਪਰ ਹੁਣ ਕਿੱਥੇ ਗਏ ਉਹ ਅਖੌਤੀ ਆਗੂ? ਆਖਿਰਕਾਰ ਹੁਣ ਉਹ ਚੁੱਪ ਕਿਉਂ ਬੈਠੇ ਨੇ? ਆਖਿਰਕਾਰ ਇੱਕ ਪਾਰਟੀ ਨੂੰ ਇਸ ਮਸਲੇ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਰਿਹਾ, ਇਸ ਨੂੰ ਲੈ ਕੇ ਵੀ ਸਵਾਲ ਉੱਠਦੇ ਰਹੇ ਨੇ। ਸਰਬਜੀਤ।
ਜੀ ਅਮਿਤ, ਇਹ ਗੱਲ ਤਾਂ ਬਿਲਕੁਲ ਹੈ ਵੀ ਜਦੋਂ ਵੀ ਇਹ ਵਾਰਦਾਤ ਹੁੰਦੀ ਹੈ, ਇੱਕ ਕਹਿ ਸਕਦੇ ਹਾਂ ਵੀ ਹੁਣ ਜਿਹੜੀ ਸਰਕਾਰ ਆਈ ਆ, ਇਹੀਓ ਸਰਕਾਰ ਜਿਹੜੀ ਇਹ ਪਹਿਲਾਂ ਜਿਹੜੀ ਆ ਉਹ ਪੋਜੀਸ਼ਨ ਤੇ ਜਿਹੜੇ ਆਰੋਪ ਜਿਹੜੇ ਲਗਾਉਂਦੀ ਆ ਉਹ ਉਦੋਂ ਦਿਖਾਈ ਦਿੰਦੀ ਸੀ ਵੀ ਕਿਸ ਤਰ੍ਹਾਂ ਜਿਹੜਾ ਫਰੀਦਕੋਟ ਦੇ ਵਿੱਚ ਵੀ ਮਤਲਬ ਮਾਮਲੇ ਜਿਹੜੇ ਹੋਏ ਨੇ ਵੀ, ਲੇਕਿਨ ਮਾਨਸਿਕ ਸੰਤੁਲਨ ਜਿਹੜਾ ਵੀ ਕਹਿ ਬਾਅਦ ਤੋਂ ਕਹਿ ਦਿੰਦੇ ਆ ਵੀ ਇਹ ਨੌਜਵਾਨ ਦਾ ਮਾਨਸਿਕ ਸੰਤੁਲਨ ਠੀਕ ਨਹੀਂ, ਇਹ ਕਿਤੇ ਨਾ ਕਿਤੇ ਜਾਇਜ਼ ਗੱਲ ਜਿਹੜੀ ਆ ਉਹ ਨਹੀਂ ਮਤਲਬ ਹੈਗੀ, ਤੇ ਲੋਕਾਂ ਦੀ ਜਿਹੜਾ ਮਨਾਂ ਦੇ ਵਿੱਚ ਵੀ ਇਹ ਗੱਲ ਨਹੀਂ ਉਤਰਦੀ ਕਿ ਇਹ ਮਾਨਸਿਕ ਸੰਤੁਲਨ ਜਿਹੜਾ ਖਰਾਬ ਹੋਣ ਕਰਕੇ ਵੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ। ਇਹਦੇ ਪਿੱਛੇ ਜ਼ਾਹਿਰ ਹੈ ਵੀ ਕੋਈ ਏਜੰਸੀਆਂ ਜਾਂ ਕੋਈ ਮਤਲਬ ਕਿ ਕੋਈ ਵੀ ਸ਼ਖਸ ਹੈਗਾ ਜਿਹੜਾ ਉਹ ਕੰਮ ਕਰਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਲੇਕਿਨ ਦੋਸ਼ ਹੈ, ਆਰੋਪ ਜਿਹੜੇ ਹੈਗਾ ਉਹ ਸਿੰਗਲ ਇੱਕ ਪਾਰਟੀ ਨੂੰ ਜਿਹੜਾ ਉਹਦੇ ਤੇ ਮੜਿਆ ਜਾਂਦਾ, ਜੋ ਬਿਲਕੁਲ ਬੇਬੁਨਿਆਦ ਤੇ ਬੇਗਲਤ ਜਿਹੜਾ ਉਹ ਸਾਬਿਤ ਹੋ ਰਿਹਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਜੀ।
ਬਿਲਕੁਲ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਹੋਣੀ ਲਾਜ਼ਮੀ ਸਮਝੀ ਜਾ ਸਕਦੀ ਹੈ। ਬੇਹੱਦ ਸ਼ੁਕਰੀਆ ਸਰਬਜੀਤ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਫਿਲਹਾਲ ਅੱਗੇ ਵਧਾਂਗੇ। ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਹੋਈ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਹੈ। ਉਹਨਾਂ ਇੱਥੇ ਇਸ ਇੱਥੇ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਿਆਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਸਰਕਾਰ ਤੇ ਪ੍ਰਸ਼ਾਸਨ ਘਟਨਾਵਾਂ ਨੂੰ ਰੋਕਣ ਦੇ ਲਈ ਪੂਰੀ ਤਰ੍ਹਾਂ ਅਸਫਲ ਸਾਬਤ ਹੋ ਰਹੇ ਨੇ। ਅਜਿਹੀਆਂ ਘਟਨਾਵਾਂ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ ਪ੍ਰਤੀਤ ਹੁੰਦੀਆਂ ਨੇ। ਸ਼੍ਰੋਮਣੀ ਕਮੇਟੀ ਦੀ ਟੀਮ ਨੇ ਘਟਨਾ ਦਾ ਘਟਨਾ ਸਥਾਨ ਦਾ ਜਾਇਜ਼ਾ ਲਿਆ ਤੇ ਨਾਲ ਹੀ ਆਪਣੀ ਰਿਪੋਰਟ ਵੀ ਭੇਜ ਦਿੱਤੀ ਹੈ। ਪਰ ਧਾਮੀ ਦਾ ਬਿਆਨ ਹੈ। ਉਹਨਾਂ ਕਿਹਾ ਕਿ ਅਜਿਹੀਆਂ ਘਟਨਾਵਾਂ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ ਪ੍ਰਤੀਤ ਹੁੰਦੀਆਂ ਨੇ।